ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਨਸ਼ੇ ਦੀ ਰੋਕਥਾਮ ਦੇ ਲਈ ਐਸਐਸਪੀ ਗੁਰਦਾਸਪੁਰ ਵੱਲੋਂ ਇੱਕ ਵਿਸ਼ੇਸ਼ ਮੁਹਿੰਮ ਚਲਾਈ ਗਈ ਹੈ, ਜਿਸ ਵਿੱਚ ਐਸਪੀਡੀ ਬਲਵਿੰਦਰ ਸਿੰਘ, ਐਸਐਚਓ ਥਾਣਾ ਧਾਰੀਵਾਲ ਇੰਸਪੈਕਟਰ ਮੈਡਮ ਬਲਜੀਤ ਕੌਰ ਨੇ ਧਾਰੀਵਾਲ ਦੀ ਮਿਲ ਗਰਾਊਂਡ ਦੇ ਵਿੱਚ ਨੌਜਵਾਨਾਂ ਦੇ ਨਾਲ ਇੱਕ ਵਿਸ਼ੇਸ਼ ਮੀਟਿੰਗ ਕੀਤੀ, ਜਿਸ ਵਿੱਚ ਵੱਡੀ ਗਿਣਤੀ ਦੇ ਵਿੱਚ ਨੌਜਵਾਨਾਂ ਤੋਂ ਇਲਾਵਾ ਬੱਬਾ ਗਿੱਲ, ਸੀਐਨਐਫ ਪੰਜਾਬ ਯੂਥ ਪ੍ਰੈਜ਼ੀਡੈਂਟ, ਦਲਿਤ ਸੁਰੱਖਿਆ ਸੈਨਾ ਜ਼ਿਲ੍ਹਾ ਪ੍ਰਧਾਨ ਨਿਸ਼ਾਨ ਸਿੰਘ, ਪੰਜਾਬ ਪ੍ਰਧਾਨ ਰੋਹਿਤ ਪਪਲੂ, ਵੱਡੀ ਗਿਣਤੀ ਦੇ ਵਿੱਚ ਸ਼ਹਿਰ ਵਾਸੀ ਮੌਜੂਦ ਸਨ। ਐਸਪੀਡੀ ਬਲਵਿੰਦਰ ਸਿੰਘ ਅਤੇ ਥਾਣਾ ਧਾਰੀਵਾਲ ਐਸਐਚਓ ਇੰਸਪੈਕਟਰ ਮੈਡਮ ਬਲਜੀਤ ਕੌਰ ਨੇ ਸਾਂਝੇ ਤੌਰ ਤੇ ਦੱਸਿਆ ਕਿ ਨਸ਼ੇ ਦੀ ਰੋਕਥਾਮ ਦੇ ਲਈ ਅਸੀਂ ਪਿੰਡ-ਪਿੰਡ ਜਾ ਕੇ ਨਸ਼ਾ ਵਿਰੋਧੀ ਨੌਜਵਾਨਾਂ ਦੇ ਨਾਲ ਮੀਟਿੰਗਾਂ ਕਰ ਰਹੇ ਹਾਂ, ਜਿਸ ਵਿੱਚ ਨੌਜਵਾਨਾਂ ਨੂੰ ਨਸ਼ੇ ਦੇ ਨੁਕਸਾਨਾਂ ਬਾਰੇ ਦੱਸਿਆ ਜਾ ਰਿਹਾ ਹੈ ਅਤੇ ਨਸ਼ੇ ਤੋਂ ਦੂਰ ਰਹਿਣ ਲਈ ਅਪੀਲ ਵੀ ਕੀਤੀ ਜਾ ਰਹੀ ਹੈ। ਉਹਨਾਂ ਆਖਿਆ ਕਿ ਜੇਕਰ ਤੁਹਾਡੇ ਲਾਗੇ ਕੋਈ ਨਸ਼ਾ ਵੇਚਦਾ ਹੈ ਤਾਂ ਉਸ ਦੀ ਸੂਚਨਾ ਤੁਰੰਤ ਪੁਲਿਸ ਨੂੰ ਦਿੱਤੀ ਜਾਵੇ। ਸੂਚਨਾ ਦੇਣ ਵਾਲੇ ਦਾ ਨਾਮ ਗੁਪਤ ਰੱਖਿਆ ਜਾਵੇਗਾ। ਅਖੀਰ ਵਿੱਚ ਉਹਨਾਂ ਇਹ ਵੀ ਆਖਿਆ ਕਿ ਅਸੀਂ ਇੱਕ ਮੈਡੀਕਲ ਸਟੋਰ ਵਾਲਿਆਂ ਦੀ ਮੀਟਿੰਗ ਕਰਾਂਗੇ, ਜਿਸ ਵਿੱਚ ਉਹਨਾਂ ਨੂੰ ਅਪੀਲ ਕੀਤੀ ਜਾਵੇਗੀ ਕਿ ਬਿਨਾਂ ਡਾਕਟਰ ਦੀ ਪਰਚੀ ਤੋਂ ਲਿਖੀ ਹੋਈ ਕੋਈ ਵੀ ਨਸ਼ੇ ਵਰਗੀ ਦਵਾਈ ਜਿਹੜੀ ਆ ਕਿਸੇ ਵੀ ਨੌਜਵਾਨ ਨੂੰ ਜਾਂ ਕਿਸੇ ਨੂੰ ਵੀ ਨਾ ਦਿੱਤੀ ਜਾਵੇ। ਦੇਖੋ TV news india 265 ਲਈ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ। JDH fashion, new ਜੰਗੀ ਦੀ ਹੱਟੀ। ਇੱਥੇ ਲੇਡੀ ਸੂਟ, ਪਲਾਜੋ ਸੂਟ, ਲਹਿੰਗੇ, ਕੋਟੀਆਂ, sweater, lady jean pant, top, party wear suit, daily wear suit ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ। ਪਤਾ ਨੋਟ ਕਰੋ, ਨੇੜੇ ਵਿਜੇ ਮੈਡੀਕਲ ਸਟੋਰ ਧਾਰੀਵਾਲ, ਨਿਊ ਜੰਗੀ ਦੀ ਹੱਟੀ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ। ਸਰ, ਦੱਸ ਦਿਓ, ਅੱਜ ਤੁਸੀਂ ਨੌਜਵਾਨਾਂ ਮੀਟਿੰਗ ਕੀਤੀ, ਕਿਸ ਬਾਬਤ ਮੀਟਿੰਗ ਕੀਤੀ ਹੈ?
ਬੱਚਿਆਂ ਨੂੰ ਇਸ ਪਾਸੇ ਜਿਹੜੀ ਮੀਟਿੰਗ ਕੀਤੀ ਗਈ ਹੈ, ਅੱਜ ਕੱਲ੍ਹ ਜਿਹੜਾ ਨਸ਼ਿਆਂ ਦਾ ਜਿਹੜਾ ਰੁਝਾਨ ਜਿਹੜਾ ਵੱਧ ਰਿਹਾ, ਸੋ ਜਿਹੜੀ ਯੂਥ ਹੈ ਖਾਸ ਕਰਕੇ ਜਿਹੜਾ ਇਹ ਬੱਚਿਆਂ ਨੂੰ ਅਸੀਂ ਉਹਦੇ ਪੇਰੈਂਟਸ ਨੂੰ ਬੁਲਾ ਕੇ, ਬੱਚਿਆਂ ਨੂੰ ਬੁਲਾ ਕੇ ਉਹਨਾਂ ਨਾਲ ਅਸੀਂ ਇਹ ਚੀਜ਼ ਦੀ ਇੰਟਰੈਕਸ਼ਨ ਕੀਤੀ ਹੈ ਵੀ ਇਹਦੇ ਨਸ਼ਿਆਂ ਤੋਂ ਦਾ ਜਿਹੜਾ ਨੁਕਸਾਨ ਹੈ ਸਿਹਤ ਲਈ, ਆਪਣੇ ਪਰਿਵਾਰ ਲਈ ਔਰ ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ ਨਸ਼ਿਆਂ ਦਾ ਕਿੰਨਾ ਨੁਕਸਾਨ ਹੈ, ਉਹ ਚੀਜ਼ ਬਾਰੇ ਬੱਚਿਆਂ ਨੂੰ ਇਸ ਚੀਜ਼ ਦੀ ਅਵੇਅਰਨੈਸ ਦਿੱਤੀ ਗਈ ਹੈ ਵੀ ਇਹਨਾਂ ਤੋਂ ਦੂਰ ਰਹੋ ਨਸ਼ਿਆਂ ਤੋਂ, ਤਾਂ ਕਿ ਆਪਣੇ ਆਪ ਨੂੰ ਤੁਸੀਂ ਅੱਛੇ ਤਰੀਕੇ ਨਾਲ ਸਮਾਜ 'ਚ ਢਾਲ ਸਕੋ ਔਰ ਆਪਣਾ ਚੰਗਾ ਜੀਵਨ ਬਤੀਤ ਕਰ ਸਕੋ।
ਔਰ ਬੱਚਿਆਂ ਨਾਲ ਗੇਮਾਂ ਬਾਰੇ ਬੱਚਿਆਂ ਨੂੰ ਜਿਹੜੀ ਹੈਗੀ ਇਸ ਬਾਰੇ ਮੋਟੀਵੇਸ਼ਨ ਦਿੱਤੀ ਗਈ ਵੀ ਤੁਸੀਂ ਆਪਣੇ ਗੇਮਾਂ ਵਾਲੇ ਪਾਸੇ ਧਿਆਨ ਦਿਓ, ਆਪਣੇ ਸਰੀਰ ਨੂੰ ਅਰੋਗ ਬਣਾਉਣ ਲਈ, ਤੰਦਰੁਸਤ ਸਿਹਤਮੰਦ ਬਣਾਉਣ ਲਈ ਅੱਛੀਆਂ ਗੇਮਾਂ ਅਡਾਪਟ ਕਰੋ, ਜਿਵੇਂ ਹਾਕੀ ਹੈ ਜਾਂ ਫੁੱਟਬਾਲ ਹੈ ਜਾਂ ਰੈਸਲਿੰਗ ਹੈ। ਜਿੱਥੇ ਬੱਚਿਆਂ ਦਾ ਇੰਟਰਸਟ ਹੈ, ਉਹਨੂੰ ਉਸ ਪਾਸੇ ਧਿਆਨ ਦੇਣ ਔਰ ਆਪਣੀ ਸਿਹਤ ਬਣਾਉਣ। ਉਸ ਵੇਲੇ ਅਸੀਂ ਜੋ ਵੀ ਅਸੀਂ ਇਹ ਅਲੱਗ-ਅਲੱਗ ਟੀਮਾਂ ਤੇ ਅਸੀਂ ਆਪਣੇ ਲੈਵਲ ਤੇ ਜਿਹੜੀ ਇਨਫੋਰਮੇਸ਼ਨ ਹੈਗੀ ਹੈ ਕਲੈਕਟ ਕਰਕੇ ਜਿਹੜੇ ਜਿਹੜੇ ਦੁਕਾਨਦਾਰ ਸ਼ਾਪ, ਕੈਮਿਸਟ ਸ਼ਾਪਸ ਨੇ, ਉਹਨਾਂ ਨੂੰ ਪਹਿਲਾਂ ਹੀ ਆਲਰੇਡੀ ਇੰਸਟਰਕਸ਼ਨ ਹਦਾਇਤਾਂ ਜਾਰੀ ਕੀਤੀਆਂ ਨੇ ਵੀ ਇਸ ਤਰ੍ਹਾਂ ਦੀ ਕੋਈ ਵੀ ਜਿਹੜੀ ਕੋਈ ਨਸ਼ੀਲੀ ਚੀਜ਼ ਹੈ, ਜਿਹੜੀ ਅਨਆਥੋਰਾਈਜ਼ ਹੈ, ਉਹ ਸੇਲ ਨਾ ਕਰਨ, ਜਿਹੜੀ ਸਿਹਤ ਲਈ ਹਾਨੀਕਾਰਕ ਹੈ, ਘਾਤਕ ਹੈ। ਔਰ ਡਰੱਗ ਇੰਸਪੈਕਟਰ ਵੱਲੋਂ ਜਾਂ ਡਰੱਗ ਡਿਪਾਰਟਮੈਂਟ ਜਿਹੜਾ ਡਿਸਟ੍ਰਿਕਟ ਡੀਸੀ ਡਿਪਾਰਟਮੈਂਟ ਐਡਮਿਨਿਸਟ੍ਰੇਸ਼ਨ ਵੱਲੋਂ, ਉਹਨਾਂ ਵੱਲੋਂ ਵੀ ਇੰਸਟਰਕਸ਼ਨ ਆਲਰੇਡੀ ਜਾਰੀ ਹੋਈਆਂ ਹੋਈਆਂ ਨੇ। ਸੋ ਪੁਲਿਸ ਡਿਪਾਰਟਮੈਂਟ ਵੱਲੋਂ ਵੀ ਪ੍ਰੋਪਰ ਉਹਨਾਂ ਨੂੰ ਮੀਟਿੰਗ ਕਰਕੇ ਇਸ ਪ੍ਰਤੀ ਦੱਸਿਆ ਜਾਂਦਾ ਵੀ ਕੋਈ ਜਿਹੜੀ ਨਸ਼ੇ ਵਾਲੀ ਚੀਜ਼ ਹੈ, ਜਿਹੜੀ ਅਨਆਥੋਰਾਈਜ਼ ਹੈ, ਜਿਹੜੀ ਉਹ ਚੀਜ਼ ਨਾ ਸੇਲ ਕੀਤੀ ਜਾਵੇ। ਔਰ ਉਹ ਵੀ ਇੱਕ ਆਪ ਸਮਾਜਿਕ ਤੌਰ ਤੇ ਸਮਾਜ ਦਾ ਅੰਗ ਨੇ ਜਾਂ ਮੈਂਬਰ ਨੇ, ਉਹਨਾਂ ਦੇ ਪਰਿਵਾਰ ਹੈ, ਤੋ ਬੱਚੇ ਨੂੰ ਇਸ ਪਾਸੇ ਗਲਤ ਪਾਸੇ ਨਾ ਪਾਉਣ।
ਸਰ, ਕੁਝ ਨੌਜਵਾਨਾਂ ਤੁਹਾਨੂੰ ਆਪਣੀਆਂ ਮੁਸ਼ਕਲਾਂ ਵੀ ਦੱਸੀਆਂ ਨੇ, ਕੀ ਕੀ ਮੁਸ਼ਕਲਾਂ ਦੱਸੀਆਂ?
ਬੱਚਿਆਂ ਨੇ ਜਿਹੜੀਆਂ ਹੈਗੀਆਂ ਨੇ ਮੁਸ਼ਕਲਾਂ, ਜਿਹੜੀ ਕਹਿੰਦੇ ਵੀ ਅਸੀਂ ਸਪੋਰਟਸ ਪਾਸੇ ਆਉਣ ਨੂੰ ਤਿਆਰ ਨੇ ਬੱਚੇ, ਉਹਨਾਂ ਦੀ ਮੋਟੀਵੇਸ਼ਨ ਹੈ ਸਪੋਰਟਸ ਵਾਲੇ ਪਾਸੇ, ਲੇਕਿਨ ਉਹ ਕਹਿੰਦੇ ਵੀ ਸਾਨੂੰ ਅੱਛੀ ਕੋਈ ਇੱਥੇ ਗਰਾਊਂਡਸ ਵਗੈਰਾ ਜਾਂ ਸਾਡਾ ਜਿਵੇਂ ਗਰਾਊਂਡਸ ਨੇ, ਜਿਵੇਂ ਫੁੱਟਬਾਲ ਦਾ ਹੋ ਗਿਆ ਜਾਂ ਹਾਕੀ ਦਾ ਹੋ ਗਿਆ ਜਾਂ ਕੋਈ ਰੈਸਲਿੰਗ, ਜਿਹੜੇ ਪਾਸੇ ਬੱਚਿਆਂ ਨੇ ਧਿਆਨ ਜਿਹੜੀ ਜ਼ਾਹਰ ਕੀਤੀ ਹੈ, ਲੇਕਿਨ ਉਸ ਪਾਸੇ ਥੋੜ੍ਹਾ ਜਿਹਾ ਧਿਆਨ ਦੇਣ ਦੀ ਲੋੜ ਹੈ। ਸੋ ਇਸ ਕਰਕੇ ਅਸੀਂ ਇਸ ਚੀਜ਼ ਨੂੰ ਅਸੀਂ ਪਹਿਲ ਦੇਵਾਂਗੇ। ਸੋ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਤੇ ਲੋਕਾਂ ਦੇ ਸਹਿਯੋਗ ਨਾਲ ਜਿਹੜਾ ਹੈਗਾ ਅਸੀਂ ਵੱਧ ਤੋਂ ਵੱਧ ਸਹਿਯੋਗ ਦੇਣ ਨੂੰ ਤਿਆਰ ਹਾਂ ਤੇ ਜਿੱਥੇ ਬੱਚਿਆਂ ਦਾ ਭਲਾ ਹੋ ਸਕੇ ਤੇ ਅੱਛੇ ਗਰਾਊਂਡ ਜਿਹੜੇ ਬਣ ਸਕਣ ਤੇ ਆਪਣਾ ਉਹ ਅੱਛਾ ਜੀਵਨ ਜਿਹੜਾ ਹੈਗਾ, ਅੱਛੀ ਆਪਣੀ ਸਿਹਤ ਜਾਂ ਆਪਣਾ ਅੱਛਾ ਜੀਵਨ ਬਣਾ ਸਕਣ।
ਜੀ, ਅੱਜ ਜਿਹੜਾ ਮਿਲ ਗਰਾਊਂਡ ਧਾਰੀਵਾਲ ਦੇ ਵਿੱਚ ਕੁਝ ਸਮਾਂ ਪਹਿਲਾਂ ਹੀ ਜਿਹੜਾ ਉੱਚ ਅਧਿਕਾਰੀਆਂ ਦੀ ਅਗਵਾਈ ਹੇਠ ਜਿਹੜਾ ਇੱਕ ਸੈਮੀਨਾਰ ਹੋਇਆ ਵਾ ਜੀ, ਇਹ ਕੀ ਸੈਮੀਨਾਰ ਸੀਗਾ ਔਰ ਕੀ ਇਹਦਾ ਏਜੰਡਾ ਸੀਗਾ?
ਇਹਦੇ ਵਿੱਚ ਪੰਜਾਬ ਸਰਕਾਰ ਤੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਜਿਹੜੀਆਂ ਸਾਨੂੰ ਹਦਾਇਤਾਂ ਹੋਈਆਂ ਨੇ ਕਿ ਜਿਹੜੇ ਯੂਥ ਸਾਡੇ ਹੈਗੇ ਆ, ਬੱਚੇ ਯੂਥ ਛੋਟੇ ਨੇ, ਇਹ ਨਸ਼ਿਆਂ ਦੇ ਦਲਦਲ ਵਿੱਚ ਫਸ ਰਹੇ ਹੈਗੇ ਨੇ ਤੇ ਇਹਨਾਂ ਨੂੰ ਮੁਹੱਲੇ ਮੁਹੱਲੇ, ਪਿੰਡ ਪਿੰਡ ਜਾ ਕੇ ਇਹਨਾਂ ਨੂੰ ਹਦਾਇਤ ਕਰੋ ਤੇ ਲੋਕਾਂ ਦਾ ਸਹਿਯੋਗ ਲਓ। ਉਹ ਸਾਡਾ ਪੁਲਿਸ ਦਾ ਸਾਥ ਦੇਵੇ ਤੇ ਪੁਲਿਸ ਜਿਹੜੇ ਅਸੀਂ ਉਹਨਾਂ ਦਾ ਸਾਥ ਦਈਏ ਤੇ ਨਸ਼ਿਆਂ ਤੋਂ ਬੱਚਿਆਂ ਨੂੰ ਜਿਹੜਾ ਅਸੀਂ ਮੁਕਤ ਕਰ ਸਕੀਏ ਤੇ ਵਧੀਆ ਆਪਣਾ ਰੰਗਲਾ ਪੰਜਾਬ ਜਿਹੜਾ ਅਸੀਂ ਬਣਾ ਸਕੀਏ। ਤੇ ਇਹ ਅਸੀਂ ਹਰ ਰੋਜ਼ ਹੀ ਜਿਹੜੇ ਆ ਇਹ ਪਿੰਡਾਂ ਮੁਹੱਲਿਆਂ ਵਿੱਚ ਜਾ ਕੇ ਤੇ ਸੈਮੀਨਾਰ ਲਾ ਰਹੇ ਆ। ਅੱਜ ਐਸਪੀ ਸਾਹਿਬ ਆਏ ਸੀਗੇ, ਜਿਨ੍ਹਾਂ ਨੇ ਪੂਰਾ ਪਬਲਿਕ ਨੂੰ ਜਿਹੜਾ ਹੈਗਾ ਵਿਸਤਾਰ ਦੇ ਨਾਲ ਨੌਜਵਾਨ ਬੱਚਿਆਂ ਨੂੰ ਜਿਹੜਾ ਹੈਗਾ ਨਸ਼ਿਆਂ ਦੇ ਸੰਬੰਧੀ ਜਿਹੜਾ ਗਾਈਡ ਕੀਤਾ ਗਿਆ ਅੱਜ।
ਮੈਡਮ, ਕਿੰਨੇ ਕੁ ਲੋਕ ਅੱਜ ਦੇ ਇਸ ਜਿਹੜਾ ਮਿਲ ਗਰਾਊਂਡ ਧਾਰੀਵਾਲ ਸੈਮੀਨਾਰ ਹੋਇਆ, ਕਿੰਨੇ ਕੁ ਲੋਕ ਇੱਥੇ ਅੱਜ ਇਕੱਠੇ ਹੋਏ ਸੀਗੇ ਜੀ?
100 ਦੇ ਕਰੀਬ ਹੈਗੇ ਸੀਗੇ।
ਹੋਰ ਮੈਡਮ, ਕੀ ਮੈਸੇਜ ਦੇਣਾ ਚਾਹੋਗੇ ਨੌਜਵਾਨਾਂ ਨੂੰ?
ਅਸੀਂ ਨੌਜਵਾਨਾਂ ਨੂੰ ਇਹੀ ਕਹਿੰਦੇ ਆ ਕਿ ਪੜ੍ਹਾਈ ਵੱਲ ਤੇ ਜਿਹੜਾ ਸਪੋਰਟਸ ਵੱਲ ਜਿਹੜੇ ਆ ਬੱਚੇ ਆ, ਉਹ ਜ਼ਿਆਦਾ ਧਿਆਨ ਦੇਣ, ਨਸ਼ਿਆਂ ਤੋਂ ਦੂਰ ਰਹਿਣ। ਸਾਡਾ ਪੰਜਾਬ ਜਿਹੜਾ ਹੈਗਾ ਇੱਕ ਸੋਨੇ ਦੀ ਚਿੜੀਆ ਜਿਹੜੀ ਸੀਗੀ, ਉਹਨੂੰ ਦੁਬਾਰਾ ਜਿਹੜਾ ਹੈਗਾ ਸੋਨੇ ਦੀ ਚਿੜੀਆ ਵਾਂਗੂ ਫੇਰ ਇਹਨੂੰ ਬਣਾਇਆ ਜਾਵੇ।
ਹਾਂਜੀ ਭਾਈ, ਇੱਕ ਤਾਂ ਆਪਣਾ ਨਾਮ ਦੱਸ ਦਿਓ ਤੇ ਅੱਜ ਮੀਟਿੰਗ ਸੰਬੰਧੀ ਦੱਸ ਦਿਓ ਵੀ ਕੀ ਮੀਟਿੰਗ।
ਮੇਰਾ ਨਾਮ ਨਿਸ਼ਾਨ ਸਿੰਘ ਗਿੱਲ, ਮੈਂ ਦਲਿਤ ਸੁਰੱਖਿਆ ਸੈਨਾ ਤੋਂ ਜ਼ਿਲ੍ਹਾ ਪ੍ਰਧਾਨ ਗੁਰਦਾਸਪੁਰ। ਅੱਜ ਐਸਐਸਪੀ ਗੁਰਦਾਸਪੁਰ ਦੇ ਦਿਸ਼ਾ ਨਿਰਦੇਸ਼ਾਂ ਹੇਠ ਅੱਜ ਮੈਡਮ ਇੰਸਪੈਕਟਰ ਮੈਡਮ ਬਲਜੀਤ ਕੌਰ ਅਤੇ ਮੈਂ ਐਸਪੀਡੀ ਗੁਰਦਾਸਪੁਰ, ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਅੱਜ ਮਿਲ ਗਰਾਊਂਡ ਧਾਰੀਵਾਲ ਦੇ ਵਿੱਚ ਨਸ਼ਾ ਛੁਡਾਊ ਕੈਂਪ ਲਗਾਇਆ ਗਿਆ ਤੇ ਜਿਸ ਵਿੱਚ ਨੌਜਵਾਨ ਪੀੜ੍ਹੀ ਨੂੰ ਇਕੱਠੇ ਕਰਕੇ ਐਸਐਚਓ ਸਾਹਿਬ ਵੱਲੋਂ ਤੇ ਐਸਪੀਡੀ ਵੱਲੋਂ ਦੱਸਿਆ ਗਿਆ ਕਿ ਨਸ਼ਾ ਛੱਡੋ ਅਤੇ ਕੋਹੜ ਵੱਢੋ।
ਮੈਂ ਗੁੱਲੂ ਸ਼ਰਮਾ, ਧਾਰੀਵਾਲ ਦਾ ਵਸਨੀਕ ਹੋਣ ਦੇ ਨਾਤੇ ਮੈਂ ਅੱਜ ਸਪੈਸ਼ਲ thanks ਕਰਦਾ ਆਪਣੇ ਐਸਐਸਪੀ ਸਾਹਿਬ ਦਾ, ਜਿਨ੍ਹਾਂ ਨੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਨੂੰ ਅੱਜ ਧਾਰੀਵਾਲ ਦੇ ਵਿੱਚ ਘੱਲਿਆ ਕਿ ਬੱਚਿਆਂ ਨੂੰ ਜਿਹੜਾ ਨਸ਼ਿਆਂ ਤੋਂ ਜਿਹੜਾ ਉਹ ਕਿਸ ਤਰ੍ਹਾਂ ਮੁਕਤ ਕਰਨਾ ਹੈ, ਕਿਸ ਤਰ੍ਹਾਂ ਉਹਨਾਂ ਨੂੰ ਗਾਈਡੈਂਸ ਦੇਣੀ ਹੈ। ਉਹਨਾਂ ਦੀ ਬਹੁਤ ਵਧੀਆ ਸਰ ਨੇ ਕਾਉਂਸਲਿੰਗ ਕੀਤੀ ਹੈ। ਸਪੈਸ਼ਲ thanks ਕਰਦੇ ਹਾਂ ਅਸੀਂ ਐਸਐਸਪੀ ਸਾਹਿਬ, ਨਾਲੇ ਐਸਪੀ ਸਾਹਿਬ ਤੇ ਨਾਲੇ ਸਾਡੀ ਮੈਡਮ ਐਸਐਚਓ ਸਾਹਿਬ ਦਾ। ਇਹ ਬਹੁਤ ਵਧੀਆ ਸਾਡੇ ਸ਼ਹਿਰ ਦੇ ਵਿੱਚ ਕੰਮ ਕਰ ਰਹੇ ਨੇ। ਇਸ ਤਰ੍ਹਾਂ ਦੇ ਅਫਸਰ ਸਾਨੂੰ ਚਾਹੀਦੇ ਨੇ ਜਿਹੜੇ ਬੱਚਿਆਂ ਨੂੰ ਸਹੀ ਗਾਈਡੈਂਸ ਦੇਣ ਤੇ ਸਹੀ ਰਾਹ ਦੇ ਉੱਤੇ ਲੈ ਕੇ।
ਗਿੱਲ, ਸੀਐਨਐਫ ਦਾ ਪੰਜਾਬ ਦਾ ਯੂਥ ਪ੍ਰੈਜ਼ੀਡੈਂਟ ਔਰ ਮੈਸੀ ਐਂਡ ਸੰਸ ਫਾਊਂਡੇਸ਼ਨ ਦਾ ਮੈਂ ਪੰਜਾਬ ਦਾ ਇੰਚਾਰਜ ਵੀ ਹਾਂ।
ਨਹੀਂ ਭਾਈ, ਦੱਸ ਦਿਓ ਅੱਜ ਐਸਪੀ ਸਾਹਿਬ ਨੇ ਮੀਟਿੰਗ ਕੀਤੀ, ਕਿਸ ਸੰਬੰਧੀ?
ਅੱਜ ਜੋ ਸਾਡੇ ਐਸਪੀ ਸਾਹਿਬ ਨੇ ਮਿਲ ਗਰਾਊਂਡ ਧਾਰੀਵਾਲ ਦੇ ਵਿੱਚ ਨਸ਼ਿਆਂ ਦੇ ਖਿਲਾਫ ਮੀਟਿੰਗ ਕੀਤੀ ਆ, ਉਸ ਦੇ ਵਿੱਚ ਐਸਐਚਓ ਸਾਹਿਬ ਸਾਡੇ ਇੱਥੇ ਮੌਜੂਦ ਰਹੇ ਔਰ ਕਾਫੀ ਜਨਤਾ ਇੱਥੇ ਮੌਜੂਦ ਰਹੇ। ਅਸੀਂ ਧੰਨਵਾਦ ਕਰਦੇ ਹਾਂ ਐਸਐਸਪੀ ਸਾਹਿਬ ਦਾ ਵੀ, ਜੋ ਕਿ ਪਹਿਲਾਂ ਵੀ ਇਹਨਾਂ ਨੇ ਬਹੁਤ ਤਗੜੇ ਉਪਰਾਲੇ ਕੀਤੇ ਆ ਔਰ ਹਰ ਇੱਕ ਜਗ੍ਹਾ ਆਪਾਂ ਪੁਲਿਸ ਪ੍ਰਸ਼ਾਸਨ ਦਾ ਸਾਥ ਦਿੰਦੇ ਰਹੇ ਆ, ਕਿਉਂਕਿ ਹਰ ਇੱਕ ਜਗ੍ਹਾ ਆਪਾਂ ਕੈਂਪ ਲਵਾਉਂਦੇ ਆਏ ਆ ਪੁਲਿਸ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ। ਔਰ ਹਰ ਇੱਕ ਨੂੰ ਅਸੀਂ ਇਹੀ ਹਦਾਇਤ ਦਿੰਦੇ ਆ ਵੀ ਨਸ਼ਿਆਂ ਤੋਂ ਦੂਰ ਰਹੋ। ਔਰ ਪੁਲਿਸ ਪ੍ਰਸ਼ਾਸਨ ਨੇ ਵੀ ਅੱਜ ਜਿੰਨੇ ਵੀ ਇੱਥੇ ਲੋਕ ਇਕੱਠੇ ਹੋਏ ਸੀ, ਇਹਨਾਂ ਨੂੰ ਇੱਥੇ ਬਿਠਾ ਕੇ ਸਮਝਾਇਆ ਆ ਕਿ ਜੇ ਕੋਈ ਨਸ਼ਾ ਵੇਚਦਾ ਆ ਜਾਂ ਨਸ਼ਾ ਦੀ ਤਸਕਰੀ ਕਰਦਾ ਆ, ਸਾਨੂੰ ਉਹਨਾਂ ਦੀ ਇਨਫੋਰਮੇਸ਼ਨ ਦਿੱਤੀ ਜਾਏ ਔਰ ਅਸੀਂ ਇਹ ਸੂਚਨਾ ਗੁਪਤ ਰੱਖਾਂਗੇ ਔਰ ਨਸ਼ੇ ਨੂੰ ਠੱਲ੍ਹ ਪਾਵਾਂਗੇ।